ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਆਪਣਾ ਨਵਾਂ ਚੈਨਲ ਸਬਸਕ੍ਰਾਈਬ ਕਰੋ, Mahla brother vlog।
ਪੈ ਗਈ ਰੇਡ, ਪੈ ਗਈ ਰੇਡ, ਪੈ ਗਈ ਰੇਡ, ਪੈ ਗਈ ਰੇਡ। ਆ ਯਫਾ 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 ਯਫ।
ਬਲੌਗ ਤੇ ਆਪਣਾ ਭਰਾ ਬੈਠਾ ਤੇ ਲਾਗੇ ਆਪਣੇ
ਸੱਟਾਂ ਲਵਾ ਕੇ ਬੈਠਾ ਮੈਂ।
ਸੱਪ ਭਰਾ ਬੈਠਾ।
ਸੱਟਾਂ ਬਹੁਤ ਲੱਗ ਗਈਆਂ ਮੇਰੇ।
ਸੱਟਾਂ ਲੱਗ ਗਈਆਂ ਇਹਦੇ।
ਇੱਧਰ ਵੀ ਲੱਗ ਗਈ, ਇੱਥੇ ਵੀ। ਡਾਕਟਰ ਆਉਣ ਲੱਗਾ ਹੁਣ, ਇੱਥੇ ਪਾਇਆ ਮੈਨੂੰ, ਲੰਮੇ ਪਾਇਆ ਆ ਡਾਕਟਰ ਨੇ।
ਕਬੱਡੀ ਖੇਡਦਾ ਸੀ ਇਹ। ਲੰਮੇ ਪਾਇਆ ਵਾ ਤੇ ਬੈੱਡਾਂ ਨੂੰ ਮਿਲਿਆ ਨਹੀਂ, ਅਸੀਂ ਫਿਰ ਗੱਦਾ ਇੱਥੇ ਸੁੱਟ ਲਿਆ ਵਾ।
ਕਹਿੰਦੇ ਬਾਹਰ ਪਿਆ ਲੰਮੇ।
ਤਾਂ ਕਰਕੇ ਇਹ ਖੇ ਇਹ ਬਣਦਾ ਸੀ ਦੁੱਲਾ ਬੱਗੇ ਪਿੰਡ ਵਾਲਾ, ਤੇ
ਕੀ ਕਰੀਏ ਹੁਣ? ਆ ਦੇਖ ਲਓ, ਇੱਥੇ ਕਬੱਡੀ ਖੇਡਦੇ ਸੀਗੇ ਇੱਥੇ।
ਇਹ ਬਜਰੀ ਤੇ ਖੇਡਣ ਲਿਆ ਸੀ, ਉਹ ਮਿੱਟੀ ਤੇ ਖੇਡਦੇ ਆ।
ਤੁਹਾਨੂੰ ਉਹਦਾ ਵੀ ਬਲੌਗ ਪਾਇਆ ਜਾਊਗਾ।
ਉਹ ਵੀ ਆਪਣੇ ਕੋਲ ਹੈਗੀ ਆ ਵੀਡੀਓ ਵੀ, ਤੁਹਾਨੂੰ ਵਿੱਚ ਨਾਲ ਸ਼ੇਅਰ ਕੀਤੀ ਜਾਊਗੀ। ਤੇ ਬਾਕੀ ਚਲੋ ਨਵਾਂ ਨਵਾਂ ਬਲੌਗ ਆਪਣਾ ਸਟਾਰਟ ਕਰਨੇ ਆ।
ਹੁਣ ਦੇਖੋ ਡਾਕਟਰ ਨੇ ਗਲੂਕੋਜ਼ ਲਾਉਣਾ ਆ, ਕੀ ਕਰਨਾ।
ਗਾੜੀ ਵੇਖੋ ਹੁਣ, ਮਹਾਰਾਜ ਭਲੀ ਕਰੇ ਕੀ ਬਣਦਾ ਆਪਣਾ। ਨਵਾਂ ਨਵਾਂ ਬਲੌਗ ਸਟਾਰਟ ਆ, ਪਹਿਲੀ ਵੀਡੀਓ ਪਾਵਾਂਗੇ ਅੱਜ, ਵੇਖਦੇ ਕੀ ਰਿਸਪੌਂਸ ਹੁੰਦਾ ਵਾ।
ਕਮੈਂਟ ਵਧੀਆ ਵਧੀਆ ਕਮੈਂਟ ਕਰਿਓ।
ਤੇ ਇੱਧਰ ਭਰਾ ਦੀਆਂ ਹੁਣ ਸੱਟਾਂ ਚੈੱਕ ਕਰੋ ਤੁਸੀਂ,
ਹਜੇ ਅੱਧੀਆਂ ਸੱਟਾਂ ਖੋਲ ਦਿੱਤੀਆਂ, ਪੱਟੀਆਂ ਸੱਚ ਖੋਲ ਦਿੱਤੀਆਂ।
ਪੱਟੀਆਂ ਖੋਲ ਦਿੱਤੀਆਂ ਵਾ। ਵੇਖੋ ਹੁਣ ਕੀ ਬਣਦਾ ਵਾ, ਡਾਕਟਰ ਆਊ ਦੱਸੂਗਾ ਕੀ ਦੱਸਦਾ ਇਹਨੂੰ।
ਮੱਝਾਂ ਵਾਲਾ ਡਾਕਟਰ ਨਾ ਆ ਜਾਵੇ।
ਉਹ ਬਾਕੀ ਖੇਡਦੇ ਆ ਮਿੱਟੀ ਤੇ ਖੇਡਦੇ ਆ, ਤੇ ਇਹ ਵੱਖਰਾ ਪਲੇਅਰ ਆ, ਇਹ ਖੇਡਦਾ ਬਜਰੀ ਤੇ ਖੇਡਦਾ। ਹਾਂ, ਇੱਕ ਹੋਰ ਪਲੇਅਰ ਆ ਜੇ ਡਿਊਟੀ ਗਿਆ ਵਾ, ਤੇ ਆਪਾਂ ਗਏ ਆ ਦੁਬਈ, ਤੇ ਦੂਜਾ ਪਲੇਅਰ ਡਿਊਟੀ ਗਿਆ ਜੇ, ਉਹ ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਆਣ ਕੇ ਵਾ, ਤੁਹਾਨੂੰ ਉਹਦੇ ਵੀ ਦਰਸ਼ਨ ਕਰਾਏ ਜਾਣਗੇ।